Canada ਵਿੱਚ ਸਰੀ ਦੇ ਇੱਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤਿਆ ਹੈ, ਉਸ ਦਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ। ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ ਚਾਰ ਸੌ ਸੈਂਤੀ ਕਰੋੜ ਰੁਪਏ ਤੋਂ ਵੱਧ ਜਿੱਤੇ ਨੇ, ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ ਪੰਜ ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾਅ ਦੇ ਵਿੱਚ ਪੰਜ ਲੱਖ ਕੈਨੇਡੀਅਨ ਡਾਲਰ, ਜੋ ਕਿ ਲਗਭਗ ਤਿੰਨ ਕਰੋੜ, ਉਹ ਜਿੱਤੇ ਨੇ। ਜਦੋਂ ਕਿ ਉਸਨੇ ਇੱਕ ਸਥਾਨਕ ਪੈਟਰੋਲ ਸਟੇਸ਼ਨ ਉੱਤੇ ਆਪਣੀ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਜੈਕਪੋਟ ਮਾਰਿਆ। ਟਿਕਟ ਉਸ ਦਿਨ ਪਹਿਲਾਂ ਸਰੀ ਦੇ ਵਿੱਚ ਇੱਕ ਸੌ ਪਚੱਤਰਵੀਂ ਸਟਰੀਟ ਅਤੇ ਛਪੰਜਵੀਂ ਐਵਨਿਊ ਉੱਤੇ ਇੱਕ ਸ਼ੈਵਰੋਨ ਆਊਟਲੈਟ ਤੋਂ ਖਰੀਦੀ ਗਈ ਸੀ। ਬ੍ਰਿਟਿਸ਼ ਕੋਲੰਬੀਆ ਲਾਟਰੀ ਕਾਰਪੋਰੇਸ਼ਨ ਨੇ ਕਿਹਾ ਕਿ ਸਿੱਧੂ ਨੇ ਸਾਰੇ ਚਾਰ ਵਾਧੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਅਜਿਹਾ ਕਰਨ ਦੀ ਸੰਭਾਵਨਾ ਲਗਭਗ ਤਿੰਨ ਪੁਆਇੰਟ ਸੱਤ ਮਿਲੀਅਨ ਦੇ ਵਿੱਚੋਂ ਇੱਕ ਹੈ। ਉਸਨੇ ਕਿਹਾ ਕਿ ਇਹ ਅਚਾਨਕ ਅਤੇ ਹੈਰਾਨੀਜਨਕ ਸੀ। ਸਿੱਧੂ ਨੇ ਲਾਟਰੀ ਕਾਰਪੋਰੇਸ਼ਨ ਨੂੰ ਦੱਸਿਆ, ਉਹ ਖਬਰ ਸਾਂਝੀ ਕਰਨ ਦੇ ਲਈ ਘਰ ਭੱਜਿਆ, ਪਰ ਉਸ ਦੀ ਪਤਨੀ ਨੇ ਪਹਿਲਾਂ ਤਾਂ ਉਸ ਤੇ ਵਿਸ਼ਵਾਸ ਨਹੀਂ ਕੀਤਾ। ਫਿਰ ਉਸਨੇ ਇਸ ਉੱਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ B C L C Lotto app ਉੱਤੇ ਉਸ ਦੇ ਸਾਹਮਣੇ ਟਿਕਟ ਦੁਬਾਰਾ ਸਕੈਨ ਕੀਤੀ। ਸਿੱਧੂ ਨੇ ਕਿਹਾ, ਇਨਾਮ ਦਾ ਮਤਲਬ ਹੈ ਕਿ ਉਹ ਹੁਣ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭਾਰਤ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ। ਇਹ ਚੰਗਾ ਮਹਿਸੂਸ ਹੁੰਦਾ ਹੈ, ਉਸਨੇ ਕਿਹਾ, ਤੇ ਉਸਨੇ ਇਹ ਵੀ ਕਿਹਾ ਕਿ ਇਸ ਡਰਾਅ ਦੇ ਵਿੱਚ ਮੁੱਖ ਲੋਟੋ ਮੈਕਸ ਜੈਕਪੋਟ ਦੀ ਸੰਭਾਵਨਾ ਤੇਤੀ ਪੁਆਇੰਟ ਤਿੰਨ ਮਿਲੀਅਨ ਵਿੱਚੋਂ ਦੇ ਇੱਕ ਸੀ। B C L C ਦੇ ਬੁਲਾਰੇ ਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦਰਸਾਉਂਦੀਆਂ ਨੇ ਕਿ ਕਿਵੇਂ ਲੋਟਰੀ ਦੀ ਆਮਦਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ, ਜਿਸ ਦੇ ਵਿੱਚ ਸਿੱਖਿਆ, ਸਿਹਤ ਅਤੇ ਕਲਾ ਸ਼ਾਮਲ ਨੇ, ਉਸ ਦਾ ਸਮਰਥਨ ਕਰਨ ਵਿੱਚ ਮਦਦ ਕਰਦੀ ਹੈ। ਇਸ ਸਾਲ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਕਈ ਵੱਡੇ ਇਨਾਮ ਜਿੱਤੇ ਨੇ। ਜੂਨ ਦੇ ਵਿੱਚ ਓਨਟਾਰੀਓ ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਡਰਾਅ ਦੇ ਵਿੱਚ ਪੈਂਹਠ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਚਾਰ ਸੌ ਤਿੰਨ ਕਰੋੜ ਰੁਪਏ ਜਿੱਤੇ ਤੇ ਅਕਤੂਬਰ ਦੇ ਵਿੱਚ ਸਸਕੈਚੁਅਨ ਨਿਵਾਸੀ ਸਤਨਾਮ ਸਿੰਘ ਨੇ ਲੋਟੋ ਛੇ ਉਣੰਜਾ ਡਰਾਅ ਦੇ ਵਿੱਚ ਪੰਜ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਇਕੱਤੀ ਕਰੋੜ ਰੁਪਏ ਜਿੱਤੇ, ਜੋ ਕਿ ਉਸਨੇ ਕਦੇ ਖਰੀਦੀ ਦੂਜੀ ਲਾਟਰੀ ਟਿਕਟ ਸੀ। Canada ਵਿੱਚ ਸਰੀ ਦੇ ਇੱਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤਿਆ ਹੈ, ਉਸ ਦਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ। ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ ਚਾਰ ਸੌ ਸੈਂਤੀ ਕਰੋੜ ਰੁਪਏ ਤੋਂ ਵੱਧ ਜਿੱਤੇ ਨੇ, ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ ਪੰਜ ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾਅ ਦੇ ਵਿੱਚ ਪੰਜ ਲੱਖ ਕੈਨੇਡੀਅਨ ਡਾਲਰ, ਜੋ ਕਿ ਲਗਭਗ ਤਿੰਨ ਕਰੋੜ, ਉਹ ਜਿੱਤੇ ਨੇ। ਜਦੋਂ ਕਿ ਉਸਨੇ ਇੱਕ ਸਥਾਨਕ ਪੈਟਰੋਲ ਸਟੇਸ਼ਨ ਉੱਤੇ ਆਪਣੀ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਜੈਕਪੋਟ ਮਾਰਿਆ। ਟਿਕਟ ਉਸ ਦਿਨ ਪਹਿਲਾਂ ਸਰੀ ਦੇ ਵਿੱਚ ਇੱਕ ਸੌ ਪਚੱਤਰਵੀਂ ਸਟਰੀਟ ਅਤੇ ਛਪੰਜਵੀਂ ਐਵਨਿਊ ਉੱਤੇ ਇੱਕ ਸ਼ੈਵਰੋਨ ਆਊਟਲੈਟ ਤੋਂ ਖਰੀਦੀ ਗਈ ਸੀ। ਬ੍ਰਿਟਿਸ਼ ਕੋਲੰਬੀਆ ਲਾਟਰੀ ਕਾਰਪੋਰੇਸ਼ਨ ਨੇ ਕਿਹਾ ਕਿ ਸਿੱਧੂ ਨੇ ਸਾਰੇ ਚਾਰ ਵਾਧੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਅਜਿਹਾ ਕਰਨ ਦੀ ਸੰਭਾਵਨਾ ਲਗਭਗ ਤਿੰਨ ਪੁਆਇੰਟ ਸੱਤ ਮਿਲੀਅਨ ਦੇ ਵਿੱਚੋਂ ਇੱਕ ਹੈ। ਉਸਨੇ ਕਿਹਾ ਕਿ ਇਹ ਅਚਾਨਕ ਅਤੇ ਹੈਰਾਨੀਜਨਕ ਸੀ। ਸਿੱਧੂ ਨੇ ਲਾਟਰੀ ਕਾਰਪੋਰੇਸ਼ਨ ਨੂੰ ਦੱਸਿਆ, ਉਹ ਖਬਰ ਸਾਂਝੀ ਕਰਨ ਦੇ ਲਈ ਘਰ ਭੱਜਿਆ, ਪਰ ਉਸ ਦੀ ਪਤਨੀ ਨੇ ਪਹਿਲਾਂ ਤਾਂ ਉਸ ਤੇ ਵਿਸ਼ਵਾਸ ਨਹੀਂ ਕੀਤਾ।
ਫਿਰ ਉਸਨੇ ਇਸ ਉੱਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ B C L C Lotto app ਉੱਤੇ ਉਸਦੇ ਸਾਹਮਣੇ ਟਿਕਟ ਦੁਬਾਰਾ ਸਕੈਨ ਕੀਤੀ। ਸਿੱਧੂ ਨੇ ਕਿਹਾ, ਇਨਾਮ ਦਾ ਮਤਲਬ ਹੈ ਕਿ ਉਹ ਹੁਣ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭਾਰਤ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ। ਇਹ ਚੰਗਾ ਮਹਿਸੂਸ ਹੁੰਦਾ ਹੈ, ਉਸਨੇ ਕਿਹਾ ਤੇ ਉਸਨੇ ਇਹ ਵੀ ਕਿਹਾ ਕਿ ਇਸ ਡਰਾ ਦੇ ਵਿੱਚ ਮੁੱਖ ਲੋਟੋ ਮੈਕਸ ਜੈਕਪੋਟ ਦੀ ਸੰਭਾਵਨਾ ਤੇਤੀ ਪੁਆਇੰਟ ਤਿੰਨ ਮਿਲੀਅਨ ਵਿੱਚੋਂ ਦੇ ਇੱਕ ਸੀ। B C L C ਦੇ ਬੁਲਾਰੇ ਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦਰਸਾਉਂਦੀਆਂ ਨੇ ਕਿ ਕਿਵੇਂ ਲੋਟਰੀ ਦੀ ਆਮਦਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ, ਜਿਸ ਦੇ ਵਿੱਚ ਸਿੱਖਿਆ, ਸਿਹਤ ਅਤੇ ਕਲਾ ਸ਼ਾਮਲ ਨੇ, ਉਸ ਦਾ ਸਮਰਥਨ ਕਰਨ ਵਿੱਚ ਮਦਦ ਕਰਦੀ ਹੈ। ਇਸ ਸਾਲ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਕਈ ਵੱਡੇ ਇਨਾਮ ਜਿੱਤੇ ਨੇ। ਜੂਨ ਦੇ ਵਿੱਚ ਓਨਟਾਰੀਓ ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਡਰਾਅ ਦੇ ਵਿੱਚ ਪੈਂਹਠ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਚਾਰ ਸੌ ਤਿੰਨ ਕਰੋੜ ਰੁਪਏ ਜਿੱਤੇ ਤੇ ਅਕਤੂਬਰ ਦੇ ਵਿੱਚ ਸਸਕੈਚੁਅਨ ਨਿਵਾਸੀ ਸਤਨਾਮ ਸਿੰਘ ਨੇ ਲੋਟੋ ਛੇ ਸੌ ਉਣੰਜਾ ਡਰਾਅ ਦੇ ਵਿੱਚ ਪੰਜ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਇਕੱਤੀ ਕਰੋੜ ਰੁਪਏ ਜਿੱਤੇ, ਜੋ ਕਿ ਉਸਨੇ ਕਦੇ ਖਰੀਦੀ ਦੂਜੀ ਲਾਟਰੀ ਟਿਕਟ ਸੀ। Canada ਵਿੱਚ ਸਰੀ ਦੇ ਇੱਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤਿਆ ਹੈ, ਉਸ ਦਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ। ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ ਚਾਰ ਸੌ ਸੈਂਤੀ ਕਰੋੜ ਰੁਪਏ ਤੋਂ ਵੱਧ ਜਿੱਤੇ ਨੇ, ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ ਪੰਜ ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾਅ ਦੇ ਵਿੱਚ ਪੰਜ ਲੱਖ ਕੈਨੇਡੀਅਨ ਡਾਲਰ, ਜੋ ਕਿ ਲਗਭਗ ਤਿੰਨ ਕਰੋੜ, ਉਹ ਜਿੱਤੇ ਨੇ। ਜਦੋਂ ਕਿ ਉਸਨੇ ਇੱਕ ਸਥਾਨਕ ਪੈਟਰੋਲ ਸਟੇਸ਼ਨ ਉੱਤੇ ਆਪਣੀ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਜੈਕਪੋਟ ਮਾਰਿਆ। ਟਿਕਟ ਉਸ ਦਿਨ ਪਹਿਲਾਂ ਸਰੀ ਦੇ ਵਿੱਚ ਇੱਕ ਸੌ ਪਚੱਤਰਵੀਂ ਸਟਰੀਟ ਅਤੇ ਛਪੰਜਵੀਂ ਐਵਨਿਊ ਉੱਤੇ ਇੱਕ ਸ਼ੈਵਰੋਨ ਆਊਟਲੈਟ ਤੋਂ ਖਰੀਦੀ ਗਈ ਸੀ। ਬ੍ਰਿਟਿਸ਼ ਕੋਲੰਬੀਆ ਲਾਟਰੀ ਕਾਰਪੋਰੇਸ਼ਨ ਨੇ ਕਿਹਾ ਕਿ ਸਿੱਧੂ ਨੇ ਸਾਰੇ ਚਾਰ ਵਾਧੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਅਜਿਹਾ ਕਰਨ ਦੀ ਸੰਭਾਵਨਾ ਲਗਭਗ ਤਿੰਨ ਪੁਆਇੰਟ ਸੱਤ ਮਿਲੀਅਨ ਦੇ ਵਿੱਚੋਂ ਇੱਕ ਹੈ। ਉਸਨੇ ਕਿਹਾ ਕਿ ਇਹ ਅਚਾਨਕ ਅਤੇ ਹੈਰਾਨੀਜਨਕ ਸੀ। ਸਿੱਧੂ ਨੇ ਲਾਟਰੀ ਕਾਰਪੋਰੇਸ਼ਨ ਨੂੰ ਦੱਸਿਆ, ਉਹ ਖਬਰ ਸਾਂਝੀ ਕਰਨ ਦੇ ਲਈ ਘਰ ਭੱਜਿਆ, ਪਰ ਉਸ ਦੀ ਪਤਨੀ ਨੇ ਪਹਿਲਾਂ ਤਾਂ ਉਸ ਤੇ ਵਿਸ਼ਵਾਸ ਨਹੀਂ ਕੀਤਾ। ਫਿਰ ਉਸਨੇ ਇਸ ਉੱਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ B C L C Lotto app ਉੱਤੇ ਉਸ ਦੇ ਸਾਹਮਣੇ ਟਿਕਟ ਦੁਬਾਰਾ ਸਕੈਨ ਕੀਤੀ। ਸਿੱਧੂ ਨੇ ਕਿਹਾ, ਇਨਾਮ ਦਾ ਮਤਲਬ ਹੈ ਕਿ ਉਹ ਹੁਣ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭਾਰਤ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ। ਇਹ ਚੰਗਾ ਮਹਿਸੂਸ ਹੁੰਦਾ ਹੈ, ਉਸਨੇ ਕਿਹਾ ਤੇ ਉਸਨੇ ਇਹ ਵੀ ਕਿਹਾ ਕਿ ਇਸ ਡਰਾ ਦੇ ਵਿੱਚ ਮੁੱਖ ਲੋਟੋ ਮੈਕਸ ਜੈਕਪੋਟ ਦੀ ਸੰਭਾਵਨਾ ਤੇਤੀ ਪੁਆਇੰਟ ਤਿੰਨ ਮਿਲੀਅਨ ਵਿੱਚੋਂ ਦੇ ਇੱਕ ਸੀ। B C L C ਦੇ ਬੁਲਾਰੇ ਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦਰਸਾਉਂਦੀਆਂ ਨੇ ਕਿ ਕਿਵੇਂ ਲੋਟਰੀ ਦੀ ਆਮਦਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ, ਜਿਸ ਦੇ ਵਿੱਚ ਸਿੱਖਿਆ, ਸਿਹਤ ਅਤੇ ਕਲਾ ਸ਼ਾਮਲ ਨੇ, ਉਸ ਦਾ ਸਮਰਥਨ ਕਰਨ ਵਿੱਚ ਮਦਦ ਕਰਦੀ ਹੈ। ਇਸ ਸਾਲ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਕਈ ਵੱਡੇ ਇਨਾਮ ਜਿੱਤੇ ਨੇ। ਜੂਨ ਦੇ ਵਿੱਚ ਓਨਟਾਰੀਓ ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਡਰਾਅ ਦੇ ਵਿੱਚ ਪੈਂਹਠ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਚਾਰ ਸੌ ਤਿੰਨ ਕਰੋੜ ਰੁਪਏ ਜਿੱਤੇ ਤੇ ਅਕਤੂਬਰ ਦੇ ਵਿੱਚ ਸਸਕੈਚੁਅਨ ਨਿਵਾਸੀ ਸਤਨਾਮ ਸਿੰਘ ਨੇ ਲੋਟੋ ਛੇ ਸੌ ਉਣੰਜਾ ਡਰਾਅ ਦੇ ਵਿੱਚ ਪੰਜ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਇਕੱਤੀ ਕਰੋੜ ਰੁਪਏ ਜਿੱਤੇ, ਜੋ ਕਿ ਉਸਨੇ ਕਦੇ ਖਰੀਦੀ ਦੂਜੀ ਲਾਟਰੀ ਟਿਕਟ ਸੀ।
Canada ਵਿੱਚ ਸਰੀ ਦੇ ਇੱਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤਿਆ ਹੈ, ਉਸ ਦਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ। ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ ਚਾਰ ਸੌ ਸੈਂਤੀ ਕਰੋੜ ਰੁਪਏ ਤੋਂ ਵੱਧ ਜਿੱਤੇ ਨੇ, ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ ਪੰਜ ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾਅ ਦੇ ਵਿੱਚ ਪੰਜ ਲੱਖ ਕੈਨੇਡੀਅਨ ਡਾਲਰ, ਜੋ ਕਿ ਲਗਭਗ ਤਿੰਨ ਕਰੋੜ, ਉਹ ਜਿੱਤੇ ਨੇ। ਜਦੋਂ ਕਿ ਉਸਨੇ ਇੱਕ ਸਥਾਨਕ ਪੈਟਰੋਲ ਸਟੇਸ਼ਨ ਉੱਤੇ ਆਪਣੀ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਜੈਕਪੋਟ ਮਾਰਿਆ। ਟਿਕਟ ਉਸ ਦਿਨ ਪਹਿਲਾਂ ਸਰੀ ਦੇ ਵਿੱਚ ਇੱਕ ਸੌ ਪਚੱਤਰਵੀਂ ਸਟਰੀਟ ਅਤੇ ਛਪੰਜਵੀਂ ਐਵਨਿਊ ਉੱਤੇ ਇੱਕ ਸ਼ੈਵਰੋਨ ਆਊਟਲੈਟ ਤੋਂ ਖਰੀਦੀ ਗਈ ਸੀ। ਬ੍ਰਿਟਿਸ਼ ਕੋਲੰਬੀਆ ਲਾਟਰੀ ਕਾਰਪੋਰੇਸ਼ਨ ਨੇ ਕਿਹਾ ਕਿ ਸਿੱਧੂ ਨੇ ਸਾਰੇ ਚਾਰ ਵਾਧੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਅਜਿਹਾ ਕਰਨ ਦੀ ਸੰਭਾਵਨਾ ਲਗਭਗ ਤਿੰਨ ਪੁਆਇੰਟ ਸੱਤ ਮਿਲੀਅਨ ਦੇ ਵਿੱਚੋਂ ਇੱਕ ਹੈ। ਉਸਨੇ ਕਿਹਾ ਕਿ ਇਹ ਅਚਾਨਕ ਅਤੇ ਹੈਰਾਨੀਜਨਕ ਸੀ। ਸਿੱਧੂ ਨੇ ਲਾਟਰੀ ਕਾਰਪੋਰੇਸ਼ਨ ਨੂੰ ਦੱਸਿਆ, ਉਹ ਖਬਰ ਸਾਂਝੀ ਕਰਨ ਦੇ ਲਈ ਘਰ ਭੱਜਿਆ, ਪਰ ਉਸ ਦੀ ਪਤਨੀ ਨੇ ਪਹਿਲਾਂ ਤਾਂ ਉਸ ਤੇ ਵਿਸ਼ਵਾਸ ਨਹੀਂ ਕੀਤਾ। ਫਿਰ ਉਸਨੇ ਇਸ ਉੱਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ B C L C Lotto app ਉੱਤੇ ਉਸ ਦੇ ਸਾਹਮਣੇ ਟਿਕਟ ਦੁਬਾਰਾ ਸਕੈਨ ਕੀਤੀ। ਸਿੱਧੂ ਨੇ ਕਿਹਾ, ਇਨਾਮ ਦਾ ਮਤਲਬ ਹੈ ਕਿ ਉਹ ਹੁਣ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭਾਰਤ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ। ਇਹ ਚੰਗਾ ਮਹਿਸੂਸ ਹੁੰਦਾ ਹੈ, ਉਸਨੇ ਕਿਹਾ, ਤੇ ਉਸਨੇ ਇਹ ਵੀ ਕਿਹਾ ਕਿ ਇਸ ਡਰਾਅ ਦੇ ਵਿੱਚ ਮੁੱਖ ਲੋਟੋ ਮੈਕਸ ਜੈਕਪੋਟ ਦੀ ਸੰਭਾਵਨਾ ਤੇਤੀ ਪੁਆਇੰਟ ਤਿੰਨ ਮਿਲੀਅਨ ਵਿੱਚੋਂ ਦੇ ਇੱਕ ਸੀ। B C L C ਦੇ ਬੁਲਾਰੇ ਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦਰਸਾਉਂਦੀਆਂ ਨੇ ਕਿ ਕਿਵੇਂ ਲੋਟਰੀ ਦੀ ਆਮਦਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ, ਜਿਸ ਦੇ ਵਿੱਚ ਸਿੱਖਿਆ, ਸਿਹਤ ਅਤੇ ਕਲਾ ਸ਼ਾਮਲ ਨੇ, ਉਸ ਦਾ ਸਮਰਥਨ ਕਰਨ ਵਿੱਚ ਮਦਦ ਕਰਦੀ ਹੈ। ਇਸ ਸਾਲ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਕਈ ਵੱਡੇ ਇਨਾਮ ਜਿੱਤੇ ਨੇ। ਜੂਨ ਦੇ ਵਿੱਚ ਓਨਟਾਰੀਓ ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਡਰਾਅ ਦੇ ਵਿੱਚ ਪੈਂਹਠ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਚਾਰ ਸੌ ਤਿੰਨ ਕਰੋੜ ਰੁਪਏ ਜਿੱਤੇ ਤੇ ਅਕਤੂਬਰ ਦੇ ਵਿੱਚ ਸਸਕੈਚੁਅਨ ਨਿਵਾਸੀ ਸਤਨਾਮ ਸਿੰਘ ਨੇ ਲੋਟੋ ਛੇ ਉਣੰਜਾ ਡਰਾਅ ਦੇ ਵਿੱਚ ਪੰਜ ਮਿਲੀਅਨ ਕੈਨੇਡੀਅਨ ਡਾਲਰ, ਲਗਭਗ ਇਕੱਤੀ ਕਰੋੜ ਰੁਪਏ ਜਿੱਤੇ, ਜੋ ਕਿ ਉਸਨੇ ਕਦੇ ਖਰੀਦੀ ਦੂਜੀ ਲਾਟਰੀ ਟਿਕਟ ਸੀ।